ਏਦਾਂ ਕਿਸੇ ਨੇ ਸਿਖਾਉਣਾ ਨਾ ਹੀ ਕਿਸੇ ਨੇ ਪੜਾਉਣਾ ਤੈਨੂੰ, ਜਿਹੜੀਆਂ ਟਿਊਸ਼ਨਾਂ ਨੇ ਮੈਂ ਦੇਣੀਆਂ ਏਦਾਂ।
ਹਾਂਜੀ ਦੋਸਤੋ, Punjabi update ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਉਸ ਨਾਮ ਦੀ ਜੋ ਅੱਜ ਕੱਲ੍ਹ Punjabi music industry ਦਾ ਸਿਤਾਰਾ ਬਣ ਚੁੱਕਿਆ ਹੈ, ਜਿਸ ਦਾ ਨਾਮ ਹੈ Cheema Y। ਦੋਸਤੋ, ਇਹ ਉਹੀ Cheema Y ਨੇ ਜਿਨ੍ਹਾਂ ਦੇ ਗਾਣੇ ਰਿਲੀਜ਼ ਹੁੰਦੇ ਸਾਰੇ ਹੀ ਗਾਣੇ ਟ੍ਰੈਂਡਿੰਗ ਦੇ ਵਿੱਚ ਚਲੇ ਜਾਂਦੇ ਨੇ ਅਤੇ ਜਿਨ੍ਹਾਂ ਦੇ ਗਾਣੇ ਹਰ ਜਗ੍ਹਾ ਵਿਆਹਾਂ ਪਾਰਟੀਆਂ ਤੋਂ ਲੈ ਕੇ ਡੀਜੇ, ਟਰੈਕਟਰਾਂ ਤੇ ਗੱਡੀਆਂ ਤੇ ਵੂਫਰਾਂ ਵਿੱਚ ਗੂੰਜਦੇ ਨੇ, ਜਿਵੇਂ ਕਿ Trump, Snake, California Love, Young Goat ਵਰਗੇ ਗੀਤਾਂ ਨੇ Cheema Y ਨੂੰ ਜ਼ਮੀਨ ਤੋਂ ਅਸਮਾਨ ਤੱਕ ਪਹੁੰਚਾ ਦਿੱਤਾ ਹੈ। ਸੋ ਇਸ ਵੀਡੀਓ 'ਚ ਆਪਾਂ Cheema Y ਦੇ ਜੀਵਨ, ਇਹਨਾਂ ਦੀ ਪੜ੍ਹਾਈ ਅਤੇ ਸਟਰਗਲਿੰਗ ਲਾਈਫ ਬਾਰੇ ਗੱਲ ਕਰਾਂਗੇ। ਦੋਸਤੋ, Cheema Y ਦਾ ਅਸਲੀ ਨਾਮ ਨਿਰਵੈਰ ਤੇ ਇਹਨਾਂ ਦਾ ਜਨਮ 1995 ਵਿੱਚ ਸ਼ਹਿਰ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਮਾਝਾ, ਪੰਜਾਬ ਵਿੱਚ ਹੋਇਆ। 2025 ਤੱਕ ਇਹਨਾਂ ਦੀ ਉਮਰ ਲਗਭਗ 30 ਸਾਲ ਦੀ ਹੋ ਚੁੱਕੀ ਹੈ। ਜੇਕਰ ਆਪਾਂ ਇਹਨਾਂ ਦੇ ਕੱਦ ਦੀ ਗੱਲ ਕਰੀਏ ਤਾਂ ਇਹਨਾਂ ਦਾ ਕੱਦ 5 ਫੁੱਟ 7 ਇੰਚ ਦੇ ਕਰੀਬ ਹੈ। ਦੋਸਤੋ, ਚੀਮਾ ਇਹਨਾਂ ਦਾ ਗੋਤ ਹੈ, ਜਿਸ ਕਰਕੇ ਜਦੋਂ ਇਹਨਾਂ ਨੇ ਸਿੰਗਿੰਗ ਕਰੀਅਰ ਦੀ ਸ਼ੁਰੂਆਤ ਕੀਤੀ ਤਾਂ ਇਹਨਾਂ ਨੇ ਆਪਣੇ ਗੋਤ ਦੇ ਨਾਲ ਬਾਈ ਸ਼ਬਦ ਜੋੜ ਕੇ ਆਪਣਾ ਸਟੇਜ ਤੇ ਨਾਮ Cheema Y ਰੱਖਿਆ। ਇਹਨਾਂ ਦੇ ਪਿਤਾ ਦਾ ਨਾਮ ਸੁਖਚੈਨ ਸਿੰਘ ਅਤੇ ਇਹਨਾਂ ਦੇ ਮਾਤਾ ਦਾ ਨਾਮ ਚਰਨਜੀਤ ਕੌਰ ਹੈ। ਪਰਿਵਾਰ ਦਾ ਕਿੱਤਾ ਖੇਤੀਬਾੜੀ ਹੈ। ਪਰਿਵਾਰ ਵਿੱਚ ਮਾਤਾ ਪਿਤਾ ਤੋਂ ਇਲਾਵਾ ਇਹਨਾਂ ਦਾ ਛੋਟਾ ਭਰਾ ਤੇ ਇੱਕ ਵੱਡੀ ਭੈਣ ਵੀ ਹੈ। ਦੋਸਤੋ, ਜੇਕਰ ਆਪਾਂ Cheema Y ਦੇ ਵਿਆਹ ਦੀ ਗੱਲ ਕਰੀਏ ਤਾਂ ਇਹ ਹਜੇ ਅਨਮੈਰਿਡ ਨੇ ਅਤੇ ਜੇਕਰ ਆਪਾਂ ਇਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਇਹਨਾਂ ਨੇ ਸਕੂਲੀ ਪੜ੍ਹਾਈ ਆਪਣੇ ਪਿੰਡ ਵਿੱਚ ਪੂਰੀ ਕੀਤੀ ਅਤੇ ਫਿਰ DAV college Amritsar ਤੋਂ ਗ੍ਰੈਜੂਏਸ਼ਨ ਕੀਤੀ। ਛੋਟੀ ਉਮਰ ਤੋਂ ਹੀ Cheema Y ਨੂੰ ਗਾਇਕੀ ਦਾ ਬਹੁਤ ਸ਼ੌਂਕ ਸੀ। ਸਕੂਲ ਅਤੇ ਕਾਲਜ ਦੌਰਾਨ ਹਰ ਸਿੰਗਿੰਗ ਮੁਕਾਬਲਿਆਂ ਵਿੱਚ ਇਹ ਹਿੱਸਾ ਲੈਂਦੇ ਸੀ ਅਤੇ ਸਭ ਨੂੰ ਆਪਣੀ ਆਵਾਜ਼ ਨਾਲ ਮੋਹ ਲੈਂਦੇ ਸਨ। ਕਾਲਜ ਦੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ Cheema Y ਸਟੂਡੈਂਟ ਵੀਜ਼ਾ ਤੇ ਕੈਨੇਡਾ ਚਲੇ ਗਏ, ਜਿੱਥੇ ਇਹਨਾਂ ਨੇ ਸ਼ੈਰੀਡਨ ਕਾਲਜ ਵਿੱਚ ਪੜ੍ਹਾਈ ਸ਼ੁਰੂ ਕੀਤੀ, ਪਰ ਕੁਝ ਕਾਰਨਾਂ ਕਰਕੇ ਇਹਨਾਂ ਨੂੰ ਪੜ੍ਹਾਈ ਵਿੱਚ ਛੱਡਣੀ ਪੈ ਗਈ। ਫਿਰ ਇਹਨਾਂ ਨੇ ਅਮਰੀਕਾ ਦੀ ਡੋਂਕੀ ਲਾਈ ਅਤੇ ਹੁਣ ਇਹ ਕੈਲੀਫੋਰਨੀਆ ਵਿੱਚ ਰਹਿ ਰਹੇ ਨੇ। ਦੋਸਤੋ, ਜੇਕਰ ਆਪਾਂ Cheema Y ਦੇ ਸਿੰਗਿੰਗ ਕਰੀਅਰ ਦੀ ਗੱਲ ਕਰੀਏ ਤਾਂ Cheema Y ਨੇ 2021 ਵਿੱਚ ਆਪਣੇ ਸਿੰਗਿੰਗ ਕਰੀਅਰ ਦੀ ਸ਼ੁਰੂਆਤ ਵਿੰਡ ਗੀਤ ਨਾਲ ਕੀਤੀ, ਜੋ ਸਪੈਸੀਫਿਕ ਸਟੂਡੀਓ ਤੇ YouTube channel ਤੇ ਰਿਲੀਜ਼ ਹੋਇਆ।
ਛੱਤ ਖੁੱਲੀ ਆ ਗੱਡੀ ਦੀ, ਸੋਹਣੀ ਹਵਾ ਚੱਲਦੀ, ਸੋਹਣੀ ਹਵਾ ਚੱਲਦੀ, ਹਵਾ ਮੇਰੇ ਵੱਲ ਦੀ।
ਅਤੇ ਹੁਣ ਤੱਕ ਇਸ ਗਾਣੇ ਤੇ 3 ਮਿਲੀਅਨ ਤੋਂ ਵੀ ਵੱਧ ਵਿਊਜ਼ ਆ ਚੁੱਕੇ ਹਨ। ਫਿਰ ਇਹਨਾਂ ਨੇ 2022 ਵਿੱਚ ਪੈਗ ਪਟਿਆਲਾ Song release ਕੀਤਾ, ਜਿਨ੍ਹਾਂ ਨੂੰ ਲੋਕਾਂ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। Cheema Y ਦਾ ਸਭ ਤੋਂ ਵੱਡਾ ਸਾਥੀ ਅਤੇ ਦੋਸਤ ਮਿਊਜ਼ਿਕ ਡਾਇਰੈਕਟਰ ਗੁਰ ਸਿੱਧੂ ਹੈ, ਜਿਸ ਦੇ ਨਾਲ ਮਿਲ ਕੇ ਇਹਨਾਂ ਨੇ ਕਈ ਸੁਪਰ ਹਿੱਟ ਗਾਣੇ ਗਾਏ। 2023 ਵਿੱਚ Cheema Y ਨੇ ਆਪਣੀ ਪਹਿਲੀ ਐਲਬਮ ਐਨੀਵੇ ਰਿਲੀਜ਼ ਕੀਤੀ, ਜਿਸ ਵਿੱਚ 10 ਗਾਣੇ ਸਨ ਅਤੇ ਇਹ ਗੀਤ ਸਾਰੇ ਦੇ ਸਾਰੇ ਸੁਪਰ ਹਿੱਟ ਰਹੇ। ਇਸ ਤੋਂ ਇਲਾਵਾ ਇਹਨਾਂ ਦੀ ਹਾਲ ਹੀ ਵਿੱਚ ਐਲਬਮ ਵੀ ਆਈ ਹੈ, ਜਿਸ ਵਿੱਚ ਕੁਝ ਗਾਣੇ ਮੌਜੂਦ ਸਨ, ਜਿਵੇਂ ਕਿ ਮੋਗੈਂਬੋ,
ਮੈਂ ਵਿਲਨਾਂ ਚੋਂ ਵਿਲਨ ਮੋਗੈਂਬੋ ਸੋਹਣੀਏ, ਮੈਂ ਗੰਗਾ ਜਲ ਵਾਲਾ ਅਜੇ ਦੇਵਗਨ ਨਹੀਂ।
Haji Mastan,
ਕੱਲੇ ਨੋਟਾਂ ਨਾਲ ਨਹੀਂ ਹੁੰਦੀ ਬਿੱਲੋ ਕੈਮ ਸਰਦਾਰੀ, ਹੱਥ ਗੋਲੀਆਂ ਚ ਹੁਣ ਦੀ ਸਕੇਲ ਚਾਹੀਦੀ,
ਜੋ ਕਿ ਇਸ ਸਮੇਂ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਹਨ। ਹੁਣ ਇਸ ਐਲਬਮ ਦੀ ਖਾਸ ਗੱਲ ਇਹ ਹੈ ਕਿ Cheema Y ਨੇ ਇਸ ਵਾਰ ਆਪਣੇ ਲਿਰਿਕਸ ਵਿੱਚ ਰਿਐਲਿਟੀ ਅਤੇ ਜ਼ਿੰਦਗੀ ਦੀਆਂ ਸੱਚਾਈਆਂ ਨੂੰ ਬਿਆਨ ਕੀਤਾ ਹੈ। ਇਹੀ ਚੀਜ਼ ਇਹਨਾਂ ਨੂੰ ਹੋਰਾਂ ਸਿੰਗਰਾਂ ਤੋਂ ਵੱਖਰਾ ਬਣਾਉਂਦੀ ਹੈ। ਦੋਸਤੋ, ਜੇਕਰ ਆਪਾਂ Cheema Y ਦੇ ਕੁਝ ਸੁਪਰਹਿੱਟ ਸੌਂਗਾਂ ਦੀ ਗੱਲ ਕਰੀਏ ਤਾਂ ਉਹ ਨੇ ਪੁਲਿਸ,
ਤੂੰ ਆਖੇ ਟਲ ਜਾਣੀ ਕਿੱਦਾਂ ਟਲੀਏ, ਪੁੱਠੇ ਕੰਮਾਂ 'ਚ ਤਾਂ ਮੇਰੇ ਨਾਲ ਪੁਲਿਸ ਰਲੀਏ।
Snap, not sure, wealth, blue mountain,
ਹਾਲ ਦੀ ਘੜੀ ਨਾਲ ਖੜੀ, ਮੈਨੂੰ ਇਹੋ ਗੱਲ ਬੜੀ।
ਅੜੇ ਸੋ ਚੜੇ, ਟਰੰਪ, ਨੇਕ, ਯੰਗ ਗੋਟ। ਇਹਨਾਂ ਗਾਣਿਆਂ ਦੀ ਖਾਸ ਗੱਲ ਇਹ ਹੈ ਕਿ ਹਰ ਬੋਲ ਸਾਫ਼ ਤੇ ਦਿਲ ਨੂੰ ਛੂਹਣ ਵਾਲਾ ਹੁੰਦਾ ਹੈ। ਦੋਸਤੋ, ਇਹ ਆਪਣੇ ਗਾਣਿਆਂ ਵਿੱਚ ਪੰਜਾਬ ਦੇ ਇਤਿਹਾਸ, ਹਕੀਕਤਾਂ ਅਤੇ ਸਮਾਜ ਮੁੱਦਿਆਂ ਤੇ ਗੱਲ ਕਰਦੇ ਰਹਿੰਦੇ ਨੇ, ਜੋ ਕਿ ਬਹੁਤ ਘੱਟ ਸਿੰਗਰ ਕਰਦੇ ਹਨ। ਦੋਸਤੋ, ਕਿਹਾ ਜਾਂਦਾ ਹੈ Cheema Y ਆਪਣੇ ਜਿਸ ਗਾਣੇ ਵਿੱਚ ਵੀ ਜਿਸ ਦਾ ਵੀ ਨਾਮ ਲੈ ਲੈਂਦਾ ਹੈ, ਉਸ ਨਾਲ ਕੁਝ ਨਾ ਕੁਝ ਉਲਟਾ ਹੋ ਜਾਂਦਾ ਹੈ। ਸੋ ਇਸੇ ਗੱਲ ਤੋਂ ਕਈ ਸਿੰਗਰ ਡਰੇ ਵੀ ਹੋਏ ਹਨ ਕਿ Cheema Y ਉਹਨਾਂ ਦਾ ਕਿਤੇ ਨਾਮ ਹੀ ਨਾ ਲੈ ਦੇਵੇ। ਹਾਲਾਂਕਿ Cheema Y ਨੇ ਲਾਈਵ ਤੇ ਗਾਉਣੇ ਸ਼ੁਰੂ ਨਹੀਂ ਕੀਤੇ, ਪਰ ਜਲਦ ਹੀ ਤੁਸੀਂ ਇਹਨਾਂ ਨੂੰ ਪੰਜਾਬ ਹੀ ਨਹੀਂ ਬਲਕਿ ਵਿਦੇਸ਼ਾਂ ਵਿੱਚ ਵੀ ਪਰਫਾਰਮੈਂਸ ਕਰਦੇ ਵੇਖੋਗੇ। ਫੈਨਸ ਬੇਸਬਰੀ ਨਾਲ ਉਹਨਾਂ ਦੇ ਲਾਈਵ ਸ਼ੋਆਂ ਦੀ ਉਡੀਕ ਕਰ ਰਹੇ ਨੇ। ਸੋ ਦੋਸਤੋ, ਇਹ ਸੀ Cheema Y ਦੇ ਜੀਵਨ ਤੇ ਛੋਟੀ ਜਿਹੀ ਝਲਕ। ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਵੀਡੀਓ ਨੀਚੇ ਕਮੈਂਟ ਕਰਕੇ ਜਰੂਰ ਦੱਸੋ ਅਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਜੀ। ਧੰਨਵਾਦ।